ਹਾਂ ਹਾਂ, ਆਉਂਦੀ ਹੈ ਬਹਿਰਲਸ। ਹਾਂ, ਹੋਰ ਭਰਜਾਈ ਠੀਕ ਹੈ?
ਵੇ ਮੈਂ ਤਾਂ ਠੀਕ ਆ, ਤੂੰ ਡੁੱਡ ਜੀ ਮਾਰਦਾ ਹੋਣਾ, ਕੀ ਗੱਲ ਹੋ ਗਈ?
ਯਾਰ ਤੈਨੂੰ ਦੱਸਿਆ ਨਹੀਂ ਕਿਸੇ ਨੇ ਭਰਜਾਈ, ਇਹ ਤਾਂ ਮੇਰੀ ਆਦਤ ਹੈ ਸ਼ੁਰੂ ਤੋਂ ਹੀ।
ਆਹੋ ਦੇ।
ਨਾਲੇ ਇਹ ਥਰੇ ਵਾਲੇ ਸੜੇ ਵਾਲੇ ਸਕੀਮਾਂ ਕਰਨ ਲੱਗ ਰਹੇ ਤੇ ਦੋਏ ਖੜੇ ਤੇਰੇ ਖਿਲਾਫ। ਨਿਉ ਕਹਿੰਦੇ ਕਿ ਸਾਰੀ ਜ਼ਮੀਨ ਮਮਾ ਤੋਂ ਨਾ ਕਿਸੇ ਹੋਰ ਕੇ ਨਾਂ ਲਵਾਵਾਂਗੇ।
ਬੂ ਮੈਂ ਮਰ ਜਾ, ਹਾਏ ਰੱਬਾ।
ਹਾਂ, ਗਏ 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 4 ਤੇ 2 ਸੀ ਕਿੱਲੇ ਗਏ ਤੇਰੇ। ਹਾਂ, ਗਿਰ ਜਾਈ ਫਿਰ ਕਿਆ ਦੋ ਰਹਿ ਜਾਏਂਗੇ।
ਨਾ ਵੇ ਬਾਈ, ਮੇਰੀ ਗੱਲ ਸੁਣ, ਇਹ ਸਾਡੇ ਵਾਲੇ ਇੱਥੇ ਬੋਲਦੇ ਸੀ ਹੈਂ।
ਹਾਂ, ਲਾਹੌਰ ਉਹ ਬੌਲਾ ਤੇ ਉਹ ਜੰਟਾ ਸਰ ਵਾਲਾ, ਉਹ ਤੇਰੇ ਪਤਾ ਪੂਰੀ ਸਕੀਮ ਲਾ ਰਹੇ ਨੇ ਉਹ।
ਬੂ ਮੈਂ ਮਰ ਜਾ, ਤੇ ਕੰਜਰ ਲੰਗਰ।
ਝੂਠ ਬੋਲੋ, ਝੂਠ ਬੋਲੋ, ਮੇਰੀ ਤੌਬਾ ਤੌਬਾ ਮੇਰੀ। ਹਾਂ
ਨਾ ਬਾਈ ਨਾ, ਤੂੰ ਨੀ ਝੂਠ ਬੋਲਦਾ, ਆਹ ਤਾਂ ਵਧੀਆ ਤੈਂ ਮੈਨੂੰ ਗੱਲ ਦੱਸਤੀ।
ਹਾਂ, ਨਿਆਉ ਕਰੀ, ਨਿਆਉ ਕਰੀ ਹੁਣ ਨਾ ਕਹਿ ਮਗਰ ਪੜ ਜਾ ਹੱਥ ਧੋ ਕੇ, ਹੈ ਸਿੱਧੇ ਬੋਲੀ ਨਾ ਬੋਲੀ ਇਹਨਾਂ ਨੂੰ।
ਇਹਨਾਂ ਨੂੰ ਤਾਂ ਕੰਜਰਾਂ ਨੂੰ ਮੈਂ ਦਿੰਨੀ ਆ ਲੰਗਰ ਲਾ ਲਾ ਕੇ।
ਹਾਂ ਹਾਂ, ਤਾਂ ਨਾ ਤਾਂ ਨਿਆਉ ਕਰੀ, ਆਪਕੇ ਘਰਾਂ ਲੈ ਕੇ ਮਗਰ ਪੈ ਜਾ ਵੀ ਜ਼ਮੀਨ ਨੋ ਕਰਵਾਣਾ ਕੋ ਕੀਲਾ ਕੀਲਾ। ਕੱਲ ਨੂੰ ਜੇ ਤੇਰਾ ਜਵਾਕ ਜੱਲਾ ਹੋਗਾ ਫਿਰ ਕੀ ਕਰੋਗੇ? ਛੜੇ ਮਾਰ ਗਏ ਕਿਸੇ ਕੇ ਨਾਂ ਲਵਾ ਕੇ ਫਿਰ ਕੀ ਕਰੋਗੇ ਤੁਮ? ਹੈ
ਵੇ ਇਹਨਾਂ ਦਾ ਕੀ ਪਤਾ ਹੋਰ ਨਾ ਯੂਪੀ ਵਾਲੀ ਟ੍ਰੇਨ ਚੜ ਜਾਣਾ।
ਯਾਰ ਤੂੰ ਭਰਜਾਈ ਮੈਨੂੰ ਤੇਰੀ ਫਿਕਰ ਮਾਰ ਗਈ, ਮੈਂ ਤਾਂ ਤੈਨੂੰ ਦੱਸ ਦਿਆ, ਕਰਤਾਰਾ ਫਿਕਰ ਕਰੇ ਤੇਰੀ।
ਹਾਏ ਵੇ, ਤੂੰ ਮੇਰੀ ਇੰਨੀ ਫਿਕਰ ਕਰਦਾ।
ਹਾਂ ਹਾਂ, ਚੰਗਾ ਫਿਰ ਦੇਖ ਨਾ ਲੈ ਕੋਈ। ਚੰਗਾ ਭਰਜਾਈ।
ਚੱਲ ਠੀਕ ਆ।
ਹਾਂ।
ਨੀ ਮੈਂ ਮਰ ਜਾ, ਦੇਖ ਲਾ ਮੈਨੂੰ ਕਹਿ ਦਿੰਦੇ ਆ ਸਾਨੂੰ ਤਾਂ ਰੋਟੀ ਬਣਾ ਕੇ ਦੇ ਦੇ, ਸਾਨੂੰ ਲੰਗਰ ਲਾ ਕੇ ਦੇ ਦੇ, ਚਾਹ ਬਣਾ ਦੇ, ਦੁੱਧ ਚ ਜੇ ਖਾਣਿਓ ਤੁਸੀਂ ਤਾਂ ਐਡੜੀਆਂ ਸਕੀਮਾਂ ਲਾਉਨੇ ਹੋ, ਕੰਜਰ ਕਿਸੇ ਥਾਂ ਦੇ। ਉਹਨੂੰ ਆ ਜਾਣ ਦੇ ਚੌਰੇ ਨੂੰ, ਉਹਦੀ ਪੱਟਦੀਆਂ ਦਾੜੀ।
ਉਹ ਪੀਲਾ ਸੂਟ ਨਾ ਪਾਇਆ ਕਰਨੀ, ਤੈਨੂੰ ਨਜ਼ਰਾਂ ਲੱਗਣਗੀਆਂ ਮੇਰੀਆਂ।
ਵੇ ਕੰਜਰਾ, 24 ਘੰਟੇ ਨਾ ਗਾਣੇ ਜੇ ਨਾ ਗਾਇਆ ਕਰ, ਊਂ ਚਮਕੀਲਾ ਬਣਿਆ ਰਹਿਣਾਗਾ।
ਹਾਂ ਹਾਂ, ਕੀ ਹੋ ਗਿਆ? ਕਿਉਂ ਵਗੀ ਬਰੇ ਤੜਕੇ ਤੜਕੇ? ਰੱਬ ਰੱਬ ਕਰ।
ਵੇ ਰੱਬ ਰੱਬ ਕਰਨ ਲੱਗੀ ਨੂੰ ਤੁਸੀਂ ਕਿਹੜਾ ਮੈਨੂੰ ਟਿਕਣ ਦਿੰਦੇ ਹੋਗੇ? ਮੇਰਾ ਤਾਂ ਨਾ ਛੱਤੀ ਕੱਪੜੀ ਅੱਗ ਲੱਗੀ ਪਈ ਆ, ਮੇਰਾ ਬੀਪੀ ਵਧਾਇਆ ਪਿਆ ਜੈ ਖਾਣਿਆਂ ਨੇ।
ਨਹੀਂ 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 ਨਹੀਂ, ਹੋ ਗਿਆ ਕੀ? ਮੈਨੂੰ ਐ ਦੱਸ। ਆ ਦੇਖ, ਮੈਂ ਇਹਨੂੰ ਚਮਕਾਉਣਾ, ਨਾਲੇ ਮੈਨੂੰ ਗੱਲ ਦੱਸ, ਕੀ ਹੋ ਗਈ ਦੱਸ।
ਵੇ ਕੀ ਦੱਸਾਂ, ਮੇਰੀ ਤਾਂ ਆ ਦੇ ਆ ਮੱਥੇ ਦੀ ਕਿਸਮਤ ਫੁੱਟ ਗਈ ਜਿਹੜੀ ਮੈਂ ਤੁਹਾਡੇ ਘਰੇ ਆ ਗਈ ਕੰਜਰੋ।
ਹਾਂ ਹਾਂ, ਅੱਛਾ, ਉਹ ਕਿਵੇਂ?
ਲੈ ਹਜੇ ਮੈਨੂੰ ਪੁੱਛਦਾ, ਉਹਨਾਂ ਨੂੰ ਪੁੱਛ ਆ ਜਿਹੜੇ ਭਾਂਤ ਭਾਂਤ ਦੇ ਨੇ ਕਾਲੂ ਮਾਲੂ ਹੁਣੀ, ਆ ਤੀਜਾ ਹੋ ਗਿਆ ਸੜਾ ਜਿਹੜਾ ਉੱਥੇ ਬੈਠ ਬੈਠ ਸਕੀਮਾਂ ਲਾਉਂਦਾ।
ਹੈਂ? ਕੀ ਕੀ ਹੋ ਗਿਆ? ਗੱਲ ਸਾਰੀ ਖੁੱਲ ਕੇ ਦੱਸ, ਐ ਨਹੀਂ ਗੱਲ ਬਣਦੀ ਹੈਗੀ।
ਹਾਏ ਵੇ ਰੱਬਾ, ਹੁਣ ਇਹਨੂੰ ਖੁੱਲ ਖੁੱਲ ਕੇ ਕਿਵੇਂ
ਖੁੱਲ ਕੇ ਦੱਸ।
ਕੰਜਰਾ ਉੱਥੇ ਬੈਠੇ ਮੋੜ ਤੇ ਸਕੀਮਾਂ ਲਾਉਂਦੇ ਸੀ, ਕਹਿੰਦੇ ਅਸੀਂ ਤਾਂ ਸਾਰੀ ਜ਼ਮੀਨ ਕਹਿੰਦੇ ਕਿਸੇ ਦੇ ਨਾਮ ਲਵਾ ਦੇਣੀ ਆ।
ਹਾਂ ਹਾਂ ਹਾਂ, ਅੱਛਾ,
ਹਾਂ, ਇਹਨਾਂ ਨੂੰ ਕਿਸੇ ਬੰਦੇ ਨੇ ਸੁਣਿਆਗਾ ਕੋਲੇ, ਪਰ ਮੈਂ ਉਹਦਾ ਨਾਮ ਨਹੀਂ ਲੈਣਾ, ਫਿਰ ਐਵੇਂ ਉਹਦੇ ਪਿੱਛੇ ਪੈਣਗੇ।
ਕੋਈ ਨਾ ਕੋਈ ਨਾ, ਮੈਂ ਕਰੂੰ ਗੱਲ, ਕੋਈ ਚੱਕਰ ਨਹੀਂ। ਇੰਨੀ ਕਿ ਤਾਂ ਮੈਂ ਭੁੱਕੀ ਖਾ ਜੂ ਜੇ ਇੰਨੀ ਕਿੰਨਾ ਕੀ ਜ਼ਮੀਨ ਹੈ।
ਵੇ ਤੂੰ ਤਾਂ ਨਾ 24 ਘੰਟੇ ਕਹਿੰਦੇ ਨੀ ਹੁੰਦੇ ਬਿੱਲੀਆਂ ਨੂੰ ਹਮੇਸ਼ਾ ਚੂਹਿਆਂ ਦੇ ਸੁਪਨੇ, ਉਹ ਗੱਲ ਤੇਰੀ ਆ, ਤੈਨੂੰ ਤਾਂ ਭੁੱਕੀ ਤੋਂ ਬਿਨਾਂ ਹੋਰ ਕੁਝ ਦੀਂਦਾ ਹੀ ਨਹੀਂ।
ਹਾਂ, ਇਹ ਲੋਨ ਕਰਾ ਰੱਖਿਆ ਇਹਨਾਂ ਨੂੰ, ਕਿਹੜਾ ਵੇਚਣ ਦੇ ਦੇਗਾ ਜਾਂ ਕਿਹੜਾ ਨੌ ਕਰਾਣ ਦੇ ਦੇਗਾ? ਟੈਨਸ਼ਨ ਨਾ ਲੈ, ਮੈਂ ਤਾਂ ਨਿਉ ਲਾ ਲੈ ਨਿੰਬੂ ਵੀ ਪੀਲੇ ਰੰਗ ਕਾ ਵਰਤੂੰ ਵੀ ਤੈਨੂੰ ਪਸੰਦ ਹੈ ਪੀਲਾ ਸੂਟ, ਤਾਂ ਗੱਲਾਂ ਨਾ ਕਰਿਆ ਕਰ।
ਗੱਲ ਸੁਣ ਲੈ ਮੇਰੀ, ਮੈਂ ਤੈਨੂੰ 100 ਦੀ ਇੱਕ ਸੁਣਾਤੀ, ਜੇ ਹੁਣ ਜ਼ਮੀਨ ਉਹਨਾਂ ਨੇ ਕਿਸੇ ਹੋਰ ਦੇ ਨਾਂ ਲਵਾਤੀ ਨਾ, ਮੈਂ ਨਹੀਂ ਇੱਥੇ ਕੰਜਰੋਂ ਤੁਹਾਡੇ 'ਚ ਰਹਿੰਦੀ, ਮੈਂ ਤਾਂ ਚੱਕ ਕੇ ਆਪਦੀ ਟਿੰਡ ਫੋੜੀ ਚਲੀ ਜਾਣਾ।
ਉਹ ਕੋਈ ਨਹੀਂ ਜਾਣ ਦਿੰਦਾ, ਕੋਈ ਨਹੀਂ ਜਾਣ ਦਿੰਦਾ, ਘਾਬਰ ਨਾ, ਟੈਨਸ਼ਨ ਨਾ ਲਿਆ ਕਰ ਕਿਸੇ।
ਬੇ ਫਿਰ ਬਾਹਰ 'ਚ ਫਿਰਿਓ ਇੱਥੇ ਡੰਡੇ ਵਜਾਉਂਦੇ, ਕਿਸੇ ਨੇ ਤੁਹਾਨੂੰ ਨਾ ਅੰਦਰ ਵੜਨ ਨਹੀਂ ਦੇਣਾ ਹੈਗਾ, ਕੰਧਾਂ 'ਚ ਐ ਲੱਗਦੇ ਫਿਰੋਂਗੇ।
ਉਹ ਕੋਈ ਨਹੀਂ, ਕੁਛ ਨਹੀਂ ਹੁੰਦਾ, ਤੂੰ ਟੈਨਸ਼ਨ ਨਾ ਲੈ ਬਹੁਤੀ। ਐ ਕਰ, ਭੁੱਕੀ ਲਿਆ ਦੇ ਜੇ ਪਈ ਅੰਦਰ ਘੋਲ ਕੇ ਥੋੜੀ ਮੋਟੀ। ਹਾਂ।
ਹਾਏ ਵੇ ਰੱਬਾ, ਮੈਂ ਤਾਂ ਕਹਿੰਦੀ ਆ ਨਾ ਮਾੜਾ ਬੰਦਾ ਵੀ ਨਾ ਕਿਸੇ ਦੇ ਹੋਵੇ।
ਚਮਕਾਤਾ ਨਾ ਸ਼ੈਂਕ ਦੇਖ, ਚੈੱਕ ਕਰ,
ਇਹਨੂੰ ਤਾਂ ਚਮਕਾਤਾ, ਉਹ ਜਿਹੜਾ ਕਾਲੂ ਆ ਉਹਨੂੰ ਵੀ ਚਮਕਾ ਦਿਆ ਕਰ, ਉਹਨੂੰ ਵੀ ਨਵਾ ਦਿਆ ਕਰ ਕਦੇ।
ਚੈੱਕ ਕਰ, ਚੈੱਕ ਕਰ, ਮਿੱਤਰਾਂ ਦਾ ਸ਼ੈਂਕ ਧੋਇਆ ਹੋਇਆ ਚੈੱਕ ਕਰ, ਇੱਕ ਵਾਰ ਚੈੱਕ ਕਰ।
ਹਾਏ ਓ ਰੱਬਾ, ਹਾਏ ਨਾ ਬੈਠ ਉੱਥੇ, ਬੈਠ ਉੱਥੇ ਕੰਜਰਾ, ਤੂੰ ਤਾਂ ਅੱਡ ਮੈਨੂੰ, ਤੇਰੇ ਤਾਂ ਸਿਆਪੇ। ਤੂੰ ਨਹੀਂ ਚੰਗਾ, ਜੇ ਤੂੰ ਚੰਗਾ ਹੋਵੇਂ ਨਾ ਤਾਂ ਗੱਲਾਂ ਹੀ ਨਾ ਹੋਣ, ਉਹ ਜੈ ਵੱਡੇ ਦੇ ਨਾ ਐ ਗੱਲਾਂ ਨਾ ਕਰਨ ਮੇਰੀਆਂ।
ਉਹ ਕੋਈ ਨਹੀਂ ਕਿ ਕੋਈ ਨਾ ਕਿ ਜ਼ਮੀਨ ਕੌਣ ਵਗ ਜਾਏਗਾ, ਨੰਬਰਦਾਰ ਸਾਰਿਆਂ ਨਾਲ ਆਪਣੀ ਜਾਣ ਪਛਾਣ ਹੈ, ਕੋਈ ਨਹੀਂ ਜਾਂਦਾ ਨਾ ਕੋਈ ਨਾ ਹੈ, ਟੈਨਸ਼ਨ ਨਾ ਲਿਆ ਕਰ, ਮਾਈਂਡ ਫਰੀ ਰੱਖਿਆ ਕਰ, ਫਰੈਸ਼।
ਲੈ ਐਡੜੀਆਂ ਗੱਲਾਂ ਕਰਦੇ ਨੇ ਕਿ ਮੇਰਾ ਮਾਈਂਡ ਫਰੈਸ਼ ਕਰਨ ਨੂੰ ਫਿਰਦਾ।
ਹਾਂ ਫਰੈਸ਼।
ਬੇ ਤੈਨੂੰ ਨਹੀਂ ਪਤਾ ਹੈਗਾ ਕਿਹੜੇ ਵੇਲੇ ਡੱਡਾਂ ਪਾਣੀ ਪੀ ਜਾਣਾ, ਫਿਰ ਇੱਥੇ ਹੱਥ ਮਲਦਾ ਰਹਿ ਜੀ, ਜਦੋਂ ਪੱਲੇ ਆਲੇ ਪੱਲੇ ਤੇਰੇ ਕੁਛ ਨਹੀਂ ਲੱਭਣਾ ਹੈਗਾ।
ਮੇਰੀ ਗੱਲ ਸੁਣ, ਬਣੋ ਜਨਾ ਕਿ ਜ਼ਮੀਨ ਨਹੀਂ ਹੈਗੀ, ਉਹੜਾ ਰੋਟੀ ਨਹੀਂ ਖਾਂਦੇ, ਉਹ ਇਹ ਗੱਲਾਂ ਤੇਰੇ ਪੇ ਸਾਰਾ ਦਿਨ।
ਅੱਛਾ, ਜਦੋਂ ਮੇਰੇ ਪਿਓ ਨੇ ਰਿਸ਼ਤਾ ਕੀਤਾ ਸੀ ਨਾ, ਤੁਹਾਨੂੰ ਤਿੰਨਾਂ ਨੂੰ ਦੇਖ ਕੇ ਵੀ ਤਿੰਨਾਂ ਦੇ ਨਾਂ 4-4 ਕਿੱਲੇ 'ਤੇ ਜ਼ਮੀਨ ਆਉਂਦੀ ਆ ਤਾਂ ਕੀਤਾ ਸੀ।
ਹਾਂ ਹਾਂ,
ਹਾਂ, ਨਹੀਂ ਮੈਂ ਆਉਂਦੀ ਸੀ ਤੁਹਾਡੇ।
ਮਨ ਨੂੰ ਤਾਂ ਉਹ ਵੀ ਕਹਿੰਦੇ ਕਿ ਕੁੜੀਆਂ ਵਾਲੇ ਕੇ ਟਰਾਲੇ ਚੱਲ, ਹੁਣ ਮੈਨੂੰ ਬਾਅਦ ਮੈਂ ਪਤਾ ਲੱਗ ਗਿਆ ਵੀ ਬਿਜਲੀ ਮਹਿਕਮੇ ਮੈਂ ਬੱਲਮ ਲਾਂਦਾ ਫੜਿਆ ਗਿਆ ਕੁੰਡੀ।
ਬੇ ਐਂ ਕਰ ਲਾ, ਆ ਦੇ ਹੱਥ ਬੰਨੇ ਮੈਂ ਤੇਰੇ ਮੂਹਰੇ, ਆ ਉੱਡ ਜਾ ਉੱਥੇ ਬੈਠ ਜਾ, ਜਾ ਕੇ ਤਾਂਸ ਖੇਡਿਆ
ਕੋਈ ਨਾ, ਮੈਂ ਤਾਂ ਚਾਹ ਬਣਾ ਕੇ ਪੀਣਾ ਆਪਦੀ, ਤੇਰੇ ਵਾਸਤੇ ਬਣਾਣੀ ਹੈ ਤੇ ਦੱਸ ਦੇ, ਬਾਜ ਮਾਰ ਦੇ।
ਨਾ। ਮੇਰੇ ਲਈ ਤਾਂ ਕੰਜਰਾ ਜ਼ਹਿਰ ਲਿਆ ਦੇ ਜ਼ਹਿਰ, ਵੀ ਮਰ ਜਾਵਾਂ ਮੈਂ ਇੱਥੋਂ ਤੁਹਾਡੇ ਚੋਂ। ਹਾਏ ਮੈਂ ਮਰ ਜਾ ਨੀ, ਕੰਜਰਾਂ ਨੇ ਮੈਨੂੰ ਤਾਂ ਤਪਾਤਾ ਬੇੜੀ ਬੈਠੀ ਵਾਲਿਆਂ ਨੇ। ਹਾਏ ਓ ਰੱਬਾ, ਕੀ ਕਰਾਂ ਮੈਂ, ਕਿਹਨੂੰ ਦੁੱਖ ਸੁਣਾਵਾਂ।
ਮੈਨੂੰ ਸੁਣਾ ਦੁੱਖ। ਨੀ ਕੀ ਹੋ ਗਿਆ, ਕੱਲੀ ਬੈਠੀ ਬੋਲੀ ਜਾਨੀ ਆ?
ਨੀ ਭੈਣੇ ਕੀ ਦੱਸਾਂ ਤੈਨੂੰ ਮੈਂ, ਇਹਨਾਂ ਦੇ ਤਾਂ ਨਾ ਆਹੀ ਕੰਜਰਖਾਨੇ ਨੀ ਲੋਟ ਆਉਂਦੇ।
ਕੀ ਹੋ ਗਿਆ?
ਕੀ ਹੈਗਾ, ਆਹ ਦੇਖ ਲਾ, ਮੇਰੇ ਸਹੁਰੇ ਤੇ ਸੱਸ ਨੇ ਆਹ ਤਿੰਨ ਜੰਮੇ, ਤਿੰਨੇ ਨਕੰਮੇ ਜੈ ਵੱਡੇ ਦੇ। ਕੋਈ ਤਾਂ ਹੁੰਦਾ ਇੱਕ ਤਾਂ ਚੱਜ ਦਾ ਜੰਮ ਜਾਂਦੇ।
ਨੀ ਹੋਰ ਭੈਣੇ, ਮੈਂ ਤਾਂ ਕਈ ਵਾਰੀ ਘਰੇ ਬੈਠੀ ਵੀ ਸੋਚਦੀ ਰਹਿੰਦੀ ਆਂਗੀ ਕਿ ਤੇਰੀ ਤਾਂ ਬਾਹਲੀ ਓ ਜੂਨ ਬੁਰੀ ਕਰਤੀ ਤੇਰੇ ਘਰਦਿਆਂ ਨੇ।
ਨੀ ਭੈਣੇ ਘਰਦਿਆਂ ਨੇ ਤਾਂ ਚੰਗਾ ਹੀ ਸੋਚਿਆ ਸੀ ਮੇਰੇ ਬਾਰੇ ਵੀ ਚੱਲ ਜ਼ਮੀਨ ਆ, 4-4 ਕਿੱਲੇ ਜ਼ਮੀਨ ਦੇ ਆਉਂਦੇ ਨੇ। ਹੁਣ ਮੈਨੂੰ ਕੀ ਪਤਾ ਸੀ ਵੀ ਇੱਕ ਸੜਾ ਨਿਕਲੂਗਾ, ਇੱਕ ਨਸ਼ੇੜੀ ਨਿਕਲੂਗਾ, ਇੱਕ ਆ ਨਜ਼ਰ ਪੱਟੂ ਕਾਲੂ। ਇਹਨੇ ਮੈਨੂੰ ਅੱਡ ਲੈ ਲਿਆ।
ਵੈਸੇ ਇੱਕ ਗੱਲ ਆ, ਜਿਹੜਾ ਕਾਲੂ ਆ ਤੁਹਾਡੇ ਟੱਬਰ 'ਚ ਜਮਾ ਨਹੀਂ ਰਲਦਾ ਹੈਗਾ। ਨਹੀਂ ਕਿਤੋਂ ਚੱਕ ਕੇ ਲੈ ਕੇ ਆਏ ਸੀ?
ਨੀ ਚੱਕ ਕੇ ਕਾਹਨੂੰ ਲੈ ਕੇ ਆਂਦਾ, ਆਹਾ ਤੈਨੂੰ ਪਤਾ ਤਾਂ ਹੈਗਾ ਮੇਰੀ ਸੱਸ ਕਿਹੜਾ ਟਿਕਦੀ ਸੀ, ਬਥੇਰਾ ਲੂਸ ਲੂਸ ਕਰਦੀ ਫਿਰਦੀ ਸੀਗੀ। ਆ ਉਹਦਾ ਹੀ ਫਲ ਹੈਗਾ ਜਿਹੜਾ ਮੂਹਰੇ ਲੱਗਿਆ ਹੋਇਆ ਹੁਣ।
ਨਹੀਂ ਵੈਸੇ ਇੱਕ ਗੱਲ ਤਾਂ ਹੈਗੀ ਆ, ਤੇਰੇ ਘਰਦਿਆਂ ਨੇ ਜ਼ਮੀਨ ਪਿੱਛੇ ਤੇਰਾ ਵਿਆਹ ਤਾਂ ਕਰਤਾ ਨਹੀਂ, ਪਰ ਜ਼ਮੀਨ ਤੈਨੂੰ ਲੱਗਦਾ ਵੀ ਤੇਰੇ ਹੱਥੀਂ ਆ ਜਾਊਗੀ? ਮੈਨੂੰ ਤਾਂ ਨਹੀਂ ਲੱਗਦਾ।
ਨੀ ਸ਼ਾਰੀ, ਆਹ ਤਾਂ ਗੱਲ ਮੈਂ ਹੋਰ ਕਿਸੇ ਤੋਂ ਵੀ ਸੁਣੀ ਆ। ਭੈਣੇ ਮੇਰਾ ਦੇਖ ਲਾ ਤਨ ਮਨ ਮੱਚਿਆ ਪਿਆ, ਮੇਰੇ ਤਾਂ ਢਿੱਡ 'ਚ ਗੋਲਾ ਬਣਿਆ ਪਿਆ ਵੀ ਮੈਂ ਕਿਹਨੂੰ ਦੱਸਾਂ ਕਿਹਨੂੰ ਨਾ। ਹੁਣ ਚੱਲ ਤੂੰ ਆ ਗਈ, ਮੈਂ ਚੱਲ ਤੇਰੇ ਨਾਲ ਦੁੱਖ ਸੁੱਖ ਕਰ ਲੈਨੀ ਆ, ਠੀਕ ਆ। ਨਹੀਂ ਮੈਨੂੰ ਵੀ ਕਿਸੇ ਨੇ ਦੱਸਿਆ ਵੀ ਇਹ ਤਾਂ ਜ਼ਮੀਨ ਵੇਚਣ ਦੀਆਂ ਗੱਲਾਂ ਕਰਦੇ ਨੇ, ਕਹਿੰਦੇ ਅਸੀਂ ਤਾਂ ਕਿਸੇ ਦੇ ਨਾਂ ਲਵਾ ਦਾਂਗੇ। ਲੈ
ਇਹਨਾਂ ਦੀ ਕੋਈ ਤਵਾਰੀ ਆ? ਨਸ਼ੇੜੀ ਤਾਂ ਹੈਗੇ ਨੇ, ਇੱਥੇ ਬਾਹਰ ਹੀ ਕਿਸੇ ਦੇ ਨਾਂ ਕਰਾਏ ਹੋਣਗੇ ਨਸ਼ੇ ਪਿੱਛੇ। ਇੱਥੇ ਬੈਠੀ ਝਾਕੀ ਜਾਈ ਘਰੇ, ਇਕੱਲੀ ਬੈਠੀ ਬੁੜਬੁੜ ਕਰਨ ਜੋਗੀ ਰਹਿ ਜਾਏਂਗੀ ਫਿਰ।
ਨਹੀਂ ਫਿਰ ਹੁਣ ਤੂੰ ਮੈਨੂੰ ਸਲਾਹ ਦੇ ਦੇ ਵੀ ਹੁਣ ਮੈਂ ਕਰਾਂ ਤਾਂ ਕਰਾਂ ਕੀ?
ਜੇ ਨਾ ਤੂੰ ਮੇਰੀ ਇੱਕ ਗੱਲ ਮੰਨੇ, ਤੂੰ ਨਾ ਤਿੰਨਾਂ ਨੂੰ ਉਹਦੇ ਹੱਥ ਥੱਲੇ ਕਰ ਲਾ, ਮੁੱਠੀ 'ਚ ਬੰਦ ਰੱਖ ਤਿੰਨਾਂ ਨੂੰ।
ਹਾਂ ਦੱਸ। ਲੈ ਕਹਿੰਦੇ ਮਰੀ ਤਾਂ ਤਾਂ ਜੇ ਸਾਹ ਨਾ ਆਇਆ, ਤੂੰ ਤਾਂ ਉਹ ਗੱਲ ਕਰਤੀ। ਹੁਣ ਜੇ ਮੇਰੇ ਹੱਥ 'ਚ ਆਉਣ ਮੈਂ ਤਾਂ ਹੀ ਲਵਾਂ। ਉਹ ਜੈ ਵੱਡਾ ਖੰਗੂਰੇ ਮਾਰੂ ਨਹੀਂ ਜਦੋਂ ਮੈਂ ਰਸੋਈ 'ਚ ਵੜੂੰ, ਕਦੇ ਮੁੱਛਾਂ ਨੂੰ ਵੱਟ ਚਾੜੂ, ਕਦੇ ਕੁਛ ਕਰੂਗਾ। ਹੈ ਨਹੀਂ ਅੱਜ ਤਾਂ ਹੋਰ ਸੋਹਣਾ। ਨਹੀਂ ਜੈ ਵੱਡੇ ਤਾਂ ਇੰਨੇ ਨੇ ਪੈਸੇ ਚੱਕੀ ਫਿਰੇ, ਉਹ ਹੀ 500-500 ਦੇ ਨੋਟ।
ਨਹੀਂ ਤੈਨੂੰ ਇੱਕ ਗੱਲ ਪਤਾ, ਜਿਹੜੀ ਕਬੀਲਦਾਰੀ ਸਾਰੀ ਤੇਰੇ ਜੇਠ ਦੇ ਹੱਥ ਥੱਲੇ ਹੈਗੀ, ਨਹੀਂ ਉਹਦੇ ਨਾਲ ਮਿੱਠੀ ਹੋ ਜਾ।
ਹਾਂ। ਨਹੀਂ ਆਹੀ ਗੱਲਾਂ ਦੇ ਤਾਂ ਸੈਰੀ ਰੋਣੇ ਨੇ ਜੈ ਵੱਡੇ ਦੇ, ਤਾਂ ਹੀ ਤਾਂ ਮੈਂ ਪਿੱਟਦੀ ਆ। ਮੇਰੇ ਘਰ ਵਾਲਾ ਜੈ ਵੱਡਾ ਝੁੱਡੂ ਆ, ਨਾ ਇਹਨੂੰ ਅਕਲਾ ਨਾ ਵਾਸਤਾ, 24 ਘੰਟੇ ਇਹਨੂੰ ਤਾਂ ਬਸ ਗਾਣਿਆਂ ਤੋਂ ਬਗੈਰ ਐ ਹੋ ਗਿਆ ਬਾਹ ਹੋ ਗਿਆ ਬਸ ਆ।
ਤੂੰ ਨਾ ਮੇਰੀ ਗੱਲ ਸੁਣ, ਤੈਨੂੰ ਉਹੀ ਤਾਂ ਕਹਿੰਦੀ ਆ, ਘਰ ਵਾਲਾ ਤਾਂ ਤੇਰਾ ਝੁੱਡੂ ਆ, ਸਾਰੀ ਕਬੀਲਦਾਰੀ ਜੇਠ ਕੋਲੇ ਆ, ਤੂੰ ਜੇਠ ਨੂੰ ਕਾਬੂ ਕਰ ਲਾ।
ਨੀ ਜੇਠ ਨੂੰ ਕਿਵੇਂ ਕਾਬੂ ਕਰਾਂ ਫਿਰ? ਭਾਈ ਦੇਖ ਲਾ ਹਨਾ, ਲੋਕ ਗੱਲਾਂ ਕਰਨਗੇ ਵੀ ਜੇਠ ਦੀ ਕਮਾਈ ਖਾਂਦੀ ਆ।
ਲੋਕਾਂ ਨੇ ਕੀ ਦੇਖਣ ਆਉਣਾਗਾ, ਸਿਰੇ ਦਾ ਠਰਕੀ ਆ ਜੇਠ ਤੇਰਾ। ਤੂੰ ਤੁਹਾਨੂੰ ਮਾੜੀ ਜੀ ਲੈਣ ਦੇਂਗੀ, ਉਹ ਤਾਂ ਆਪੇ ਤੇਰੇ ਹੱਥ ਥੱਲੇ ਆ ਜਾਊਗਾ।
ਹੈਂ ਚਲ ਕੋਈ ਨਾ, ਅੱਜ ਉਹਨੂੰ ਵੀ ਫਿਰ ਪਿੱਛੇ ਲਾ ਕੇ ਦੇਖੂੰਗੀ।
ਹਾਂ ਤੇ ਆ ਰਹੀ ਕਾਲੂ ਜੇ ਦੀ ਗੱਲ, ਉਹਨੂੰ ਕੌਣ ਪੁੱਛਦਾ ਤੁਹਾਡੇ ਘਰੇ, ਉਹਦੀ ਤਾਂ ਜ਼ਮੀਨ ਆਪੇ ਆ ਜੂ ਤੇਰੇ ਕੋਲੇ।
ਨਹੀਂ ਉਹਦੇ ਤਾਂ ਜੈਖਾਨੇ ਚੋਂ ਮੈਨੂੰ ਵੈਸੇ ਵੀ ਮੁਸਕ ਆਉਂਦਾਗਾ, ਤੈਨੂੰ ਮੈਂ ਦੱਸਾਂ। ਉਹ ਤਾਂ ਇੱਕ ਮੈਂ ਕੰਮ ਧੰਦੇ ਕਰਨ ਲਈ ਰੱਖਿਆ ਹੋਇਆਗਾ, ਨਹੀਂ ਮੈਂ ਕਿ ਉਹ ਤੋਂ ਬੜੇਵੇਂ ਲੈਣੇ ਆ।
ਉਹਦੀ ਮੁਸਕ ਨਾ ਦੇਖ, ਉਹਦੇ 4 ਕਿੱਲਿਆਂ ਦੇ ਮੁਸਕ ਦੇਖ, ਤੇਰੇ ਕੋਲ ਹੀ ਆਉਣੇ ਆ, ਉਹ ਐਸ਼ ਕਰੇਂਗੀ।
ਨਹੀਂ ਸੱਚੀ ਸੈਰੀ, ਆ ਤਾਂ ਨਾ ਸੌ ਆਨੇ ਗੱਲ ਸੱਚੀ ਕਹੀ ਹੈਗੀ।
ਹਾਂ ਚੱਲ ਗੌਰ ਕਰੀ ਮੇਰੀ ਗੱਲ ਤੇ, ਨਾਲੇ ਉਹੀ ਨਾ ਰੋਇਆ ਕਰ, ਹੱਸਦੀ ਰਿਹਾ ਕਰ।
ਨੀ ਭੈਣੇ ਕੀ ਕਰਾਂ, ਜਦੋਂ ਜੈ ਵੱਡਿਆਂ ਦਾ ਮੈਂ ਨਾ ਭਾਂਤ ਭਾਂਤ ਦਾ ਮੂੰਹ ਦੇਖਦੀ ਆ, ਫੇਰ ਮੈਨੂੰ ਰੋਣਾ ਆਉਂਦਾਗਾ ਵੀ ਇਹ ਜੰਮੇ ਮੇਰੇ ਹੀ ਖਾਤਰ ਸੀਗੇ, ਆਪ ਤਾਂ ਤੁਰ ਗਏ ਹੈ, ਆ ਬਰੋਟੇ ਮੇਰੇ ਦਰਾਂ 'ਚ ਲਾ ਕੇ ਦੇਖ ਲਾ।
ਤੂੰ ਨਾ ਗੱਲ ਸੁਣ, ਇਹਨਾਂ ਦੇ ਮੂੰਹ ਦੇਖਿਆ ਹੀ ਨਾ ਕਰ, ਇਹਨਾਂ ਦੇ ਮੂੰਹਾਂ 'ਚੋਂ ਨਾ ਪੈਸੇ ਦੇਖਿਆ ਕਰ। ਵੀ ਜਦੋਂ ਇੰਨੇ ਪੈਸੇ ਤੇਰੇ ਹੱਥਾਂ 'ਚ ਖੇਲੇ ਨਾ, ਫਿਰ ਤੂੰ ਦੇਖ ਜ਼ਿੰਦਗੀ ਬਦਲਦੀ।
ਨੀ ਸੈਰੀ, ਮੇਰੇ ਤਾਂ ਸੱਚੀ ਅੱਜ ਤਾਂ ਦਿਲ ਦੀ ਗੱਲ ਕਰਤੀ ਨੀ, ਆਏ ਹਾਏ।
ਨੀ ਤੈਨੂੰ ਤਾਂ ਹੀ ਤਾਂ ਕਹਿੰਨੀ ਆ, ਜੇਠ ਕਣੀ ਕਰ ਗੌਰ ਮਾੜੀ ਜੀ। ਚੱਲ ਮੈਂ ਤਾਂ ਆਈ ਸੀ ਇੱਧਰ ਸੂਟ ਦੇਣ, ਮੈਂ ਤਾਂ ਤੈਨੂੰ ਬੈਠੀ ਦੇਖ ਕੇ ਅੰਦਰ ਵੜਿਆ ਹੀ, ਮੈਂ ਪਤਾ ਨਹੀਂ ਕਾਹਤੋਂ ਕੱਲੀ ਬੈਠੀ ਬੁੱਸ ਬੁੱਸ ਲੱਗੀ ਆ ਕਰਨ।
ਨੀ ਆਹੀ ਸੀ ਮੇਰੇ ਤਾਂ ਰੋਣੇ, ਹੋਰ ਮੈਂ ਕੀ ਕਰਨਾ। ਮੇਰੀ ਗੱਲ ਸੁਣ, ਜਿਹੜਾ ਮੇਰਾ ਜੇਠ ਆ, ਲੱਗਦਾ ਤਾਂ ਮੈਨੂੰ ਵੀ ਆ ਵੀ ਉਹ ਮੈਨੂੰ ਵੀ ਚੋਗਾ ਜਿਹਾ ਪਾਉਣ ਨੂੰ ਫਿਰਦਾ, ਪਰ ਫਿਰ ਮੈਂ ਕਹਿ ਦਿੰਦੀ ਹੁੰਦੀ ਸੀ ਚਲ ਕੋਈ ਨਾ ਵੱਡਾ ਗਾ ਵੱਡਾ ਗਾ, ਪਰ ਹੁਣ ਆ ਜਿਹੜੀ ਤੈਂ ਮੈਨੂੰ ਗੱਲ ਕਹਿਤੀ ਨਾ, ਇਹਦੇ ਤੇ ਤਾਂ ਹੁਣ ਮੈਂ ਖਰੀ ਉਤਰੂੰਗੀ ਉਤਰੂੰਗੀ।
ਜੇਠ ਤੇਰਾ ਨਾ ਸਿਰੇ ਦਾ ਠਰਕੀ ਆ, ਪਿੰਡ ਦੀਆਂ ਅੱਧੀਆਂ ਜਨਾਨੀਆਂ ਡਰਦੀਆਂ ਨੇ ਉਹਦੇ ਤੋਂ, ਤੇ ਤੈਨੂੰ ਘਰ 'ਚ ਰਹਿੰਦੇ ਨੂੰ ਨਹੀਂ ਪਤਾ ਲੱਗਿਆ?
ਲੈ ਨਹੀਂ, ਮੈਂ ਤਾਂ ਅੰਦਰ ਰਹਿਨੀ ਆ, ਜੇ ਮੈਂ ਬਾਹਰ ਫਿਰਾਂ ਲੋਕਾਂ ਦੀਆਂ ਵਾਂਗੂ ਤਾਂ ਮੈਨੂੰ ਖਬਰ ਵੀ ਰਹੇ।
ਨਾ ਤੇਰੇ ਕਹਿਣ ਦਾ ਮਤਲਬ ਕੀ ਆ ਵੀ ਮੈਂ ਬਾਹਰ ਫਿਰਦੀ ਆ ਵੀ ਜਿਹੜੀ ਮੈਨੂੰ ਖਬਰ ਰਹਿੰਦੀ ਆ?
ਨੀ ਨਾ ਨਾ ਨੀ ਨਾ, ਤੂੰ ਤਾਂ ਉਹੀ ਗੁੱਸਾ ਮੰਨ ਜਾਨੀ ਆ, ਤੈਨੂੰ ਨੀ ਮੈਂ ਕਹਿੰਦੀ। ਨੀ ਆ ਜਿਹੜੀਆਂ ਹੋਰ ਆਪਣੇ ਉਧਰ ਜੀਤੋ ਮੀਤੋ ਹੋਣੀਆਂ, ਉਹ ਫਿਰਦੀਆਂ ਨੀ ਲੂਸ ਲੂਸ ਕਰਦੀਆਂ, ਮੈਂ ਤਾਂ ਉਹਨਾਂ ਨੂੰ ਕਹਿੰਦੀ ਆ।
ਨੀ ਚੱਲ ਚੰਗਾ ਭੈਣੇ, ਕਰੀ ਗੌਰ ਮੇਰੀ ਗੱਲ ਤੇ, ਮੈਂ ਤਾਂ ਚੱਲਦੀ ਆ।
ਨੀ ਤੂੰ ਤਾਂ ਮੇਰੇ ਤੇ ਬਥੇਰਾ ਤੜਫਦੀ ਆ, ਨੀ ਤਾਂ ਹੀ ਤਾਂ ਤੈਂ ਆ ਮੇਰੇ ਪੱਖ ਦੀ ਗੱਲ ਕੀਤੀ ਆਗੀ। ਚੱਲ
ਚੰਗਾ ਜਾਨੀ ਆ ਮੈਂ, ਬਥੇਰੇ ਕੰਮ ਖਿੰਡੇ ਪਏ ਨੇ ਮੇਰੇ।
ਚਾਹ ਬਣਾ ਦਿੰਨੀ ਆ।
ਨਾ ਨਾ, ਮੈਂ ਨੀ ਪੀਣੀ ਚਾਹ, ਬਸ ਉਹ ਕੰਮ ਕਰਦੀ ਮੇਰਾ।
ਚੱਲ ਠੀਕ ਆ, ਚੱਲ ਨੀ ਤੈਨੂੰ ਮੇਰੀ ਵੀ ਉਮਰ ਲੱਗ ਜੇ।
ਲੈ ਹੋ ਗਿਆ ਕੰਮ।
ਉਹ ਹਾਂ ਭਰਜਾਈ, ਕਰਿਆ ਹੀ ਫਿਰ ਕੰਮ?
ਜੇਠਾ, ਕੰਮ ਤਾਂ ਤੇਰਾ ਕਰਤਾ ਮੈਂ, ਹੁਣ ਦੇਖੀ ਚੋਗਾ ਪਾ ਕੇ ਨਾਲ ਦੀ ਨਾਲ ਚੁਗੂਗੀ।
ਹੈਂ, ਕਹਿੰਦੀ ਤੀ?
ਮੇਰੀ ਗੱਲ ਨਾ ਮੰਨੇ ਉਹ, ਤੈਨੂੰ ਪਤਾ ਤਾਂ ਹੈਗਾ ਪਿੰਡ ਚ ਉਹਦੀ ਬਣਦੀ ਤਾਂ ਮੇਰੇ ਨਾਲ ਹੀ ਆ, ਨਾਲੇ ਜਿਹੜੇ ਢੰਗ ਨਾਲ ਮੈਂ ਸਮਝਾ ਕੇ ਆਈ ਆ, ਹੁਣ ਨੀ ਕਿਤੇ ਭੱਜਦੀ ਉਹ।
ਪੱਕੇ ਕੋਕੇ ਲਾਤੇ?
ਪੱਕਾ। ਮੇਰਾ ਨਾਮ
ਲੈ ਕਰ, 1000 ਰੁਪਈਏ ਦਾ ਸੂਟ ਲਿਆਇਆ ਨਾ ਵਧੀਆ ਕੜਕਣਾ ਹੈ।
ਇਹ ਤਾਂ 1000 ਰੁਪਏ ਆ, ਮੇਰੇ ਕਿਸੇ ਹੋਰ ਕੰਮ ਆਊ। ਸੂਟ ਹੁਣ ਮੈਨੂੰ ਤੂੰ ਹੀ ਲਿਆ ਕੇ ਦੇਂਗਾ।
ਚੱਲ ਐਂ ਕਰ ਫਿਰ, ਤੂੰ ਇਹ ਰੱਖ ਲਈ ਸੂਟ, ਤੈਨੂੰ ਮੈਂ ਲਿਆ ਦੂੰ। ਕਿੰਨੇ ਵਾਲਾ ਲੈਣਾ, ਗੱਲ ਕਰ।
ਲਿਆ ਦੀ ਵਧੀਆ 5000 ਵਾਲਾ, ਤੇਰਾ ਇੰਨਾ ਕੰਮ ਕਰਿਆਗਾ ਮੈਂ, ਕਰ ਦਿੰਦਾ ਕੋਈ।
ਹੈਂ? ਉਹ ਚੱਲ ਕੋਈ ਨਹੀਂ ਭਰਜਾਈ, ਫਿਰ ਕੀ ਆ, ਪੈਸੇ ਤਾਂ ਹੱਥਾਂ ਦੀ ਮੈਲ ਹੈ। ਗੱਲ ਤਾਂ ਉਸੇ ਦੀ ਤੀ, ਪਤਾ ਕੀ ਹੈ, ਉਹ ਕੰਜਰ ਦਾ ਅਮਲੀ ਹੈ, ਕੰਮ ਉਹ ਤਾਂ ਭੁੱਕੀ 'ਚ ਧਿਆਨ ਰੱਖਦਾ, ਘਰ ਕਨੀ ਤਾਂ ਧਿਆਨ ਹੀ ਨਹੀਂ ਦਿੰਦਾ ਉਹ।
ਗੱਲ ਤਾਂ ਹੋਈ ਆ, ਜੇ ਘਰ ਦੀ ਗੰਧ ਕਹਿੰਦੇ ਨੀ ਹੁੰਦੇ ਘਰ 'ਚ ਡਿੱਗ ਜੇ ਤਾਂ ਚੰਗੀ ਰਹਿੰਦੀ ਆ।
ਉਹ ਭਾਈ ਸਾਡੇ ਵੀ ਕੋਈ ਨਿਆਣਾ ਨਿੱਕਾ ਹੋ ਜਾਊਗਾ, ਨੌ ਚੱਲ ਜੂਗਾ, ਇਹਨਾਂ ਨੂੰ ਤਾਂ ਮੇਰੇ ਸਾਲੇ ਨੂੰ ਅਕਲ ਹੀ ਨਹੀਂ ਹੈਗੀ।
ਆ ਕਾਲੂ ਜੇ ਨੂੰ ਵੀ ਮਾੜਾ ਜਿਹਾ ਕੰਟਰੋਲ ਥੱਲੇ ਰੱਖਿਆ ਕਰ, ਪਿੰਡ 'ਚ ਭਕਾਈ ਮਾਰਦਾ ਫਿਰਦਾ ਲੋਕਾਂ ਕੋਲੇ।
ਓਏ ਉਹਦੀ ਜ਼ਮੀਨ ਤਾਂ ਮੇਰੇ ਨਾਂ ਹੀ ਹੈ ਤੇ।
ਫੇਰ ਠੀਕ ਹੈ।
ਹਾਂ ਚੱਲ ਠੀਕ ਆ ਭਰਜਾਈ।
ਚੱਲ ਜ਼ਮੀਨ ਦਾ ਦੇਈ ਲਾਲਚ ਉਹਨੂੰ, ਮੈਂ ਵੀ ਜ਼ਮੀਨ ਦੀ ਗੱਲ ਹੀ ਕਹਿ ਕੇ ਆਈ ਆ।
ਉਹ ਕੋਈ ਗੱਲ ਨਹੀਂ ਭਰਜਾਈ, ਜਿਉਂਦੀ ਰਹਿ।
ਨਾਲੇ ਮੇਰਾ ਨਾਂ ਨਾ ਲੈ ਦੀ ਉਹਦੇ ਕੋਲੇ।
ਉਹ ਮਹਾ ਜਮਾ ਕਿਸੇ ਨੂੰ ਕੰਨੋਂ ਕੰਨੀ ਖਬਰ ਵੀ ਨਹੀਂ ਹੋਣੀ।
ਹਾਂ, ਚੱਲ ਠੀਕ ਹੈ।
ਠੀਕ ਹੈ।
ਉਹ ਕੀ ਗੱਲ ਭਾਈ, ਐ ਪੈ ਗਏ ਜਵਾਕੋ ਹੈਂ?
ਜੇਠਾ, ਕੀ ਦੱਸਾਂ ਮੈਂ ਤੈਨੂੰ, ਮੈਂ ਤਾਂ ਬਿੰਦ ਪਈ ਸੀਗੀ ਕੰਮ ਧੰਦਾ ਕਰਕੇ। ਹਾਂ।
ਉਹ ਚੱਲ ਕੋਈ ਨਹੀਂ ਭਾਈ, ਚਾਹ ਪੀਣੀ ਦੀ ਮੈਂ ਤਾਂ ਮੈਂ ਆਪ ਬਣਾ ਲੈਣਾ ਫਿਰ।
ਨਾ ਨਾ, ਤੈਂ ਕਾਹਨੂੰ ਬਣਾਉਣੀ ਆ, ਮੈਂ ਬਣਾ ਕੇ ਦੇ ਦਿੰਨੀ ਆ ਚਾਹ। ਪਹਿਲਾਂ
ਕੋਈ ਨਹੀਂ ਕੋਈ ਨਹੀਂ, ਆਰਾਮ ਕਰ ਲੈ ਤੂੰ, ਫਿਰ ਕੀ ਹੋ ਗਿਆ, ਸਿਰ ਦੁਖਦਾ ਹੋਊ।
ਵੇ ਸਿਰ ਤਾਂ ਮੇਰਾ ਉਹੀ ਦੇਖ ਦੁਖਣ ਲੱਗ ਜਾਂਦਾ, ਮੇਰੀ ਬੈਠ ਕੇ ਗੱਲ ਸੁਣ ਪਹਿਲਾਂ ਤਾਂ।
ਹਾਂ ਦੱਸ।
ਨਾ ਜੇਠਾ, ਮੈਂ ਤੈਨੂੰ ਐਂ ਕਹਿੰਦੀ ਸੀ, ਊਂ ਤਾਂ ਤੂੰ ਮੇਰੇ ਨਾਲ ਗੱਲਾਂ ਟੁੱਬ ਟੁੱਬ ਮਾਰਦਾ ਹੁੰਨਾ ਵੀ ਮੈਂ ਆਏ ਆ ਤੇਰੇ ਤੇ ਐਂ ਤੜਫਦਾ, ਤੂੰ ਤਾਂ ਪੁਰਾਣੇ ਸੂਟ ਪਾਉਣੀ ਆ।
ਉਹ ਫਿਰ ਸੂਟ ਤੂੰ ਕਿਹਾ ਮੈਨੂੰ, ਤੂੰ ਮੈਨੂੰ ਕਹਿ ਮੈਂ ਤੈਨੂੰ ਸੂਟ ਲਿਆ ਕੇ ਦੇਵਾਂ, ਉਧਰੋਂ ਮਨ ਕਰੇ ਟੰਬਾ ਲੈ ਕੇ ਉਹ ਮਗਰ ਪੈ ਜੇ ਮੇਰੇ ਵੀ ਤੂੰ ਕੌਣ ਆ ਮੇਰੀ ਤੀਵੀਂ ਨੂੰ ਸੂਟ ਲਿਆ ਕੇ ਦੇਣ ਵਾਲਾ।
ਵੇ ਚੱਲ ਕੋਈ ਨਾ, ਸੂਟ ਤਾਂ ਮੈਂ ਆਪ ਹੀ ਲੈ ਲੂੰਗੀ, ਬਥੇਰੇ ਲੈਣ ਜਾਣਦੀ ਆ ਮੈਂ। ਮੈਂ ਤਾਂ ਤੈਨੂੰ ਐਂ ਕਹਿੰਦੀ ਸੀ ਵੀ ਹੁਣ ਤੇਰਾ ਵਿਆਹ ਤਾਂ ਹੋਣਾ ਨਹੀਂ ਹਨਾ, ਤੇ ਆਪਣੇ ਘਰ 'ਚ ਹੋਰ ਕੌਣ ਆ?
ਕਿ
ਮੈਂ ਹੀ ਆ।
ਉਹ ਮੈਂ ਕਦ ਕਹਿਣਾ ਮੇਰਾ ਵਿਆਹ ਹੋ ਜੇ, ਮੈਂ ਤਾਂ ਆਪੇ ਨਹੀਂ ਕਰਾ ਕੇ ਰਾਜੀ। ਤੂੰ ਹੈਗੀ ਤਾਂ ਹੈ ਆ ਘਰੇ ਰੋਟੀ ਪਕਾਉਣ ਨੂੰ ਹੈ।
ਵੇ ਮੇਰੀ ਗੱਲ ਸੁਣਦਾ, ਕੱਲਾ ਰੋਟੀ ਪਕਾਉਣ ਲਈ ਨਹੀਂ ਹੈਗੀ ਮੈਂ। ਮੈਂ ਜਦੋਂ ਹੋਰ ਸਾਰੇ ਕੰਮ ਕਰਦੀ ਆ ਤਾਂ ਫਿਰ ਜ਼ਮੀਨ ਵੀ ਮੇਰੇ ਨਾਲ ਲਵਾ ਦੇਣਾ।
ਜ਼ਮੀਨ ਐਂ ਹੋ ਜੂਗੀ ਕਿਤੇ ਨੌ, ਹਜੇ ਤਾਂ ਉਹ ਛੋਟਾ ਰਹਿੰਦਾ ਵਿਆਹੁਣ ਵਾਲਾ, ਉਹਨੂੰ ਵਿਆਹਾਂਗੇ ਹੈ।
ਵੇ ਗੱਲ ਸੁਣਦਾ ਮੇਰੀ, ਉਹਦਾ ਨਹੀਂ ਰਿਸ਼ਤਾ ਰੁਸ਼ਤਾ ਹੁੰਦਾ। ਅੱਜ ਕੱਲ ਤਾਂ ਕੁੜੀਆਂ ਚੰਗੇ ਭਲਿਆਂ ਦੇ ਨਹੀਂ ਆਉਂਦੀਆਂ ਹੈਗੀਆਂ ਹੈ, ਉਹਦੇ ਕਿਹੜੇ ਨਾਲ ਕਰਾ ਲੂਗੀ ਵਿਆਹ? ਕੋਈ ਨਹੀਂ ਕਰਾਉਂਦੀ ਹੈਗੀ।
ਮੇਰੀ ਗੱਲ ਸੁਣ, 4 ਕਿੱਲੇ ਉਹਦੇ ਨੇ, 4 ਮੇਰੇ ਨੇ, ਮੈਂ ਅੱਠੇ ਨੌ ਕਰਾ ਦੂੰ ਉਹਦੇ, ਫਿਰ ਤਾਂ ਹੋਊਗਾ। ਨਾਲੇ ਮੇਰੀ ਗੱਲ ਸੁਣ, ਆ ਆਪਣੇ ਵਾਲੇ ਨੇ ਕਿੱਲਾ ਚੱਕਤਾ ਅੱਜ।
ਕਿਹਨੇ?
ਤੇਰੇ ਘਰ ਵਾਲੇ ਨੇ, ਹੋਰ ਕਿਹਨੇ?
ਬੂ ਮੈਂ ਮਰ ਜਾ, ਨੀ ਬਹਿ ਜੇ ਨੀ ਬੇੜਾ ਕੰਜਰ ਦਾ।
ਮੈਂ ਤਾਂ ਆੜਤੀ ਲਵੇ ਗਿਆ ਸੀ ਅੱਜ, ਉਹਨੇ ਦੱਸਿਆ ਮੈਨੂੰ ਤਾਂ, ਕਹਿੰਦਾ ਬਾਈ ਤੇਰੇ ਭਾਈ ਨੇ ਭੁੱਕੀ ਖਾ ਖਾ ਕੇ ਖਾ ਖਾ ਕੇ ਕਹਿੰਦਾ ਬਾਈ ਕਿੱਲਾ ਵੇਚਤਾ।
ਅੱਛਾ। ਹਾਂ, ਦੇਖ ਲੈ, ਤਾਂ ਹੀ ਕੰਜਰ ਨਾ ਇੱਕ ਦੀਆਂ ਚਾਰ ਚਾਰ ਸੁਣਾਉਂਦਾ, ਤਾਂ ਹੀ ਮੈਨੂੰ ਗੱਲ ਗੱਲ ਤੇ ਕਹਿੰਦਾ ਰਹਿੰਦਾ ਵੀ ਮੇਰਾ ਕਾਰਡ ਲੱਗਿਆ ਹੋਇਆ, ਕਾਰਡ ਲੱਗਿਆ ਹੋਇਆ। ਕੋਈ ਨਾ, ਉਹਨੂੰ ਤਾਂ ਆ ਜਾਣ ਦੇ, ਉਹਨੂੰ ਤਾਂ ਮੈਂ ਦੱਸਦੀ ਆਂਗੀ।
ਮੇਰੀ ਗੱਲ ਸੁਣ, ਤੇਰੇ ਕੋਲ ਤਾਂ ਹੁਣ ਰਹਿ ਗਏ 3 ਕਿੱਲੇ, ਕਿੱਲਾ ਤਾਂ ਤੇਰਾ ਗਿਆ, ਜੇ ਨਾ ਉਹ ਸੰਭਾਲਿਆ ਕਿੱਲਾ ਉਹ ਵੀ ਜਾਊ ਹੋਰ।
ਵੇ ਜੇਠਾ, ਮੇਰੀ ਗੱਲ ਸੁਣ ਲਾ, ਉਹ ਤਾਂ ਚੱਲ ਜਿਹੋ ਜਿਹਾ ਹੈਗਾ ਹੈਗਾ ਹੈ, ਤਾਂ ਤੁਸੀਂ ਇੱਕ ਸਹੁਰੇ ਦੇ ਪੁੱਤ ਹੀ ਹੋ, ਤੂੰ ਵੀ ਮੇਰਾ ਜੇਠ ਹੀ ਆ।
ਉਹ ਭਰਜਾਈ ਮੈਂ ਤਾਂ ਐਂ ਕਹਿਣਾ ਵੀ ਮਾੜਾ ਮੋਟਾ ਨੂੰ ਸਮਝਾ ਲੈ, ਨਾਲੇ ਮੈਂ ਤਾਂ ਐਂ ਕਹਿੰਦਾ ਕੋਈ ਸਾਨੂੰ ਵੀ ਖੁਸ਼ਖਬਰੀ ਦੇ ਦਿਓ ਜਵਾਕ ਜੱਲੇ ਦੀ ਕੋਈ ਹੈ।
ਹਾਂ, ਬੇ ਕੋਈ ਨਾ ਜੇਠਾ, ਬਥੇਰੀ ਉਮਰ ਪਈ ਆਗੀ ਜਵਾਕਾਂ ਨੂੰ। ਤੇ ਮੈਂ ਤਾਂ ਤੈਨੂੰ ਐਂ ਕਹਿੰਦੀ ਸੀਗੀ ਵੀ ਚਲ ਉਹਦੀ ਤਾਂ ਜਿਹੜੀ 3 ਕਿੱਲੇ ਜ਼ਮੀਨ ਹੈਗੀ ਆ, ਤੈਨੂੰ ਪਤਾ ਹੀ ਆ ਉਹਦਾ ਤਾਂ, ਤੇਰੇ ਬਾਈ ਦਾ ਤਾਂ। ਤੂੰ ਮੇਰੇ ਵੱਲ ਤਾਂ ਦੇਖ, ਮੈਂ ਤਾਂ ਕਦੇ ਤੈਨੂੰ ਮੂੰਹ ਨਹੀਂ ਫਟਕਾਰਿਆ ਭਾਈ। ਜਿਵੇਂ ਤੂੰ ਕਹਿਣਾ ਮੈਂ ਤਾਂ ਉੱਥੇ ਹੀ ਖੜੀ ਹੁੰਨੀ ਆ, ਮੈਂ ਤਾਂ ਤੇਰੇ ਤੋਂ ਇੰਚ ਵੀ ਬਾਹਰ ਨਹੀਂ ਹੋਈ ਕਦੇ।
ਚੱਲ ਕੋਈ ਨਹੀਂ, ਮੈਂ ਤਾਂ ਐਂ ਕਹਿਣਾ।
ਹਾਂ।
ਚੱਲ ਜੇ ਮਾੜਾ ਮੋਟਾ ਸਮਝ ਜੇ ਕੰਜਰ ਦਾ ਕੋਈ ਜਵਾਕ ਜੱਲਾ ਹੋ ਜੇ, ਚੱਲ ਫਿਰ ਮੈਂ ਦੇਖਦਾ ਕੋਈ 2 ਕਿੱਲੇ ਉਹਦੇ ਨਾਂ ਲਵਾ ਦੂੰ।
ਲੈ ਬੇ ਜਦ ਨੂੰ ਖਬਰਾਂ ਕਿਹੜੇ ਰਾਜੇ ਦੀ ਪਰਜਾ ਆਉਣੀ ਆ, ਤੂੰ ਐਂ ਕਰ ਮੇਰੇ ਨਾਂ ਲਵਾ ਦੇ, ਮੈਂ ਵੀ ਤੇਰੀ ਭਰਜਾਈ ਆ, ਉਹ ਵੀ ਛੋਟੀ ਛੋਟੀਆਂ ਭਰਜਾਈਆਂ ਤਾਂ ਜਾਨੋਂ ਪਿਆਰੀਆਂ ਹੁੰਦੀਆਂ ਨੇ।
ਚੱਲ ਐਂ ਕਰ, ਚੱਲ ਆ ਜਾ ਫਿਰ ਚਾਹ ਬਣਾ ਕੇ ਦੇ, ਖੜੀ ਹੋ ਜੇ ਕਿੱਲੇ ਨਾਂ ਲਵਾਉਣੇ ਨੇ, ਚੱਲ।
ਚੱਲ ਚੰਗਾ ਫਿਰ ਤੂੰ ਆ ਮੈਨੂੰ 2000 ਰੁਪਈਆ ਵੀ ਦੇ ਦੇ, ਨਾਲੇ ਮੈਂ ਸੂਟ ਜੇ ਲੈ ਆਉਂਗੀ, ਹੁਣ ਮੂਹਰੇ ਠੰਡ ਜੀ ਆਉਂਦੀ ਆ।
ਪਹਿਲਾਂ ਚਾਹ ਚੂਹ ਦਾ ਤਾਂ ਕਰ ਲੈ ਹੀਲਾ, ਪੈਸਿਆਂ ਦੀ ਕਿਹੜੀ ਗੱਲ ਆ, ਪੈਸੇ ਤੇਰੇ ਹੀ ਨੇ ਸਾਰੇ।
ਚੱਲ ਠੀਕ ਆ, ਚੰਗਾ।
ਹੈਂ ਦੇਖ ਬੌਲੀ ਨਹੀਂ ਸੰਗਿਆ ਕਰਨਾ, ਜਿਹੜੀ ਚੀਜ਼ ਦੀ ਲੋੜ ਹੁੰਦੀ ਹੈ ਮੈਨੂੰ ਦੱਸ ਦਿਆ ਕਰ।
ਲੈ ਚੱਲ ਕੋਈ ਨਾ, ਹੁਣ ਨਹੀਂ ਮੈਨੂੰ ਭੋਰਾ ਵੀ ਸੰਗ ਆਉਂਦੀ ਤੇਤੋਂ, ਮੈਂ ਤਾਂ ਹੁਣ ਖੁੱਲ ਕੇ ਦੱਸ ਦਿਆ ਕਰੂੰਗੀ।
ਹੈਂ? ਚੱਲ ਠੀਕ ਹੈ, ਠੀਕ ਹੈ।
ਹਾਂ ਚੱਲ।